ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਰਾਤ ਦੇ ਮੌਸਮ ਦੀ, ਪਲੱਸ ਅਗਲੇ ਤਿੰਨ ਚਾਰ ਦਿਨ ਯਾਨੀ ਕਿ ਪੰਦਰਾਂ ਤੋਂ ਲੈ ਕੇ ਅਠਾਰਾਂ ਜਨਵਰੀ ਤੱਕ ਦੇ ਦਰਮਿਆਨ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ, ਤੁਹਾਨੂੰ ਦੱਸਾਂਗੇ। ਸੋ ਇਸ ਲਈ ਦੀ ਤਾਜ਼ਾ ਸੈਟਲਾਈਟ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਜਨਵਰੀ ਚੌਦਾਂ ਦਾ ਦਿਨ ਲਗਭਗ ਲੰਘ ਚੁੱਕਿਆ ਹੈ ਤੇ ਰਾਤ ਦੇ ਲਗਭਗ ਸਵਾ ਅੱਠ, ਸਾਢੇ ਅੱਠ ਵੱਜਣ ਜਾ ਰਹੇ ਨੇ। ਜੇਕਰ ਗੱਲ ਪੰਜਾਬ ਦੀ ਕਰੀਏ, ਪੰਜਾਬ ਦੇ ਵਿੱਚ ਮੌਸਮ ਦੇਖ ਸਕਦੇ ਹਾਂ ਕਿ ਇਸ ਵੇਲੇ ਲਗਭਗ ਸਾਫ਼ ਹੀ ਬਣਿਆ ਹੋਇਆ। ਅੱਜ ਧੁੱਪ ਜਿਹੜੀ ਆ ਪੰਜਾਬ ਦੇ ਬਹੁਤੇ ਖੇਤਰਾਂ ਦੇ ਵਿੱਚ ਲੱਗੀ ਆ, ਜਿਹਦੇ ਨਾਲ ਥੋੜ੍ਹੀ ਬਹੁਤ ਠੰਡ ਤੋਂ ਜਿਹੜੀ ਆ ਰਾਹਤ ਵੀ ਮਿਲੀ ਆ। ਅਗਲੇ ਜਿਹੜੇ ਚੌਵੀ ਜਾਂ ਫਿਰ ਕਹਿ ਲਈਏ ਅਗਲੇ ਜਿਹੜੇ ਅਠਤਾਲੀ ਘੰਟੇ ਨੇ, ਇੱਕ ਤਾਂ ਇੱਕ ਹਲਕੇ ਲੈਵਲ ਦਾ ਪੱਛਮੀ ਸਿਸਟਮ ਆ ਰਿਹਾ ਜਿਹੜਾ ਕਿ ਪ੍ਰਭਾਵਿਤ ਕਰ ਸਕਦਾ ਪੰਜਾਬ, ਹਰਿਆਣਾ, ਰਾਜਸਥਾਨ, ਦੂਸਰੇ ਪਾਸੇ ਪਹਾੜੀ ਖੇਤਰਾਂ ਨੂੰ। ਸੋ ਇਸ ਸਿਸਟਮ ਬਾਰੇ ਵੀ ਗੱਲ ਕਰਾਂਗੇ। ਉਸ ਤੋਂ ਪਹਿਲਾਂ ਸੰਘਣੀ ਧੁੰਦ ਦੇ ਅਲਰਟ ਆ ਜਿਹੜੇ ਉਹ ਮੌਸਮ ਵਿਭਾਗ ਨੇ ਜਾਰੀ ਕਰ ਦਿੱਤੇ ਨੇ ਪੰਜਾਬ, ਹਰਿਆਣਾ, ਚੰਡੀਗੜ੍ਹ ਦੇ ਵਿੱਚ ਅਗਲੇ ਤਿੰਨ ਚਾਰ ਦਿਨਾਂ ਦੇ ਲਈ। ਕੱਲ੍ਹ ਜ਼ਮੀਨੀ ਲੈਵਲ 'ਤੇ ਧੁੰਦ ਪੰਜਾਬ ਦੇ ਵੱਡੇ ਖੇਤਰ ਨੂੰ ਪ੍ਰਭਾਵਿਤ ਕਰ ਸਕਦੀ ਹੈ। ਜਿੱਥੇ ਜਿੱਥੇ ਅੱਜ ਧੁੱਪ ਲੱਗੀ ਆ, ਵੈਸੇ ਤਾਂ ਸਾਰੇ ਖੇਤਰਾਂ ਦੇ ਵਿੱਚ ਧੁੱਪ ਲੱਗੀ ਆ, ਇਸ ਲਈ ਸਾਰੇ ਖੇਤਰਾਂ ਦੇ ਵਿੱਚ ਜਾਪ ਰਿਹਾ ਕਿ ਕੱਲ੍ਹ ਸਵੇਰੇ ਵੇਲੇ ਤਕੜੀ ਧੁੰਦ ਜਿਹੜੀ ਆ ਬਹੁਤੇ ਖੇਤਰਾਂ ਦੇ ਵਿੱਚ ਦਰਜ ਹੋਵੇਗੀ, ਭਾਵੇਂ ਉਹ ਪੰਜਾਬ ਦੇ ਖੇਤਰ ਹੈ, ਹਰਿਆਣੇ ਦੇ ਖੇਤਰ ਹੈ, ਯੂਪੀ ਦੇ ਖੇਤਰ ਹੈ ਜਾਂ ਬਿਹਾਰ ਤੱਕ। ਇਸ ਤੋਂ ਇਲਾਵਾ ਜੀ ਆਉਂਦੇ ਦਿਨਾਂ ਦੇ ਦਰਮਿਆਨ ਯਾਨੀ ਕਿ ਕੱਲ੍ਹ ਦੁਪਹਿਰ ਤੋਂ ਬਾਅਦ ਪੰਦਰਾਂ ਦੀ ਸ਼ਾਮ ਤੋਂ ਕਹਿ ਲਈਏ ਸਿਸਟਮ ਹੈ ਜਿਹੜਾ ਜ਼ੋਰ ਫੜ ਸਕਦਾ ਰਾਜਸਥਾਨ ਵਾਲੇ ਪਾਸਿਓਂ। ਰਾਜਸਥਾਨ ਦੇ ਦੱਖਣ ਪੂਰਬੀ ਖੇਤਰ, ਮੱਧ ਪ੍ਰਦੇਸ਼ ਦੇ ਖੇਤਰ, ਦਿੱਲੀ, ਗੁਰੂਗ੍ਰਾਮ ਦੇ ਖੇਤਰ ਅਤੇ ਯੂਪੀ ਦੇ ਪੱਛਮੀ ਖੇਤਰ, ਹਰਿਆਣੇ ਦੇ ਦੱਖਣ ਅਤੇ ਪੂਰਬੀ ਖੇਤਰ, ਇਹਨਾਂ ਖੇਤਰਾਂ ਦੇ ਦਰਮਿਆਨ ਕਿਤੇ ਕਿਤੇ ਹਲਕੇ ਦਰਮਿਆਨੇ ਛਰਾਟੇ ਦੇ ਆਸਾਰ ਰਹਿਣਗੇ ਇਹ ਸਿਸਟਮ ਦੇ ਸਦਕਾ। ਪੰਜਾਬ ਦੇ ਵਿੱਚ ਇਹ ਸਿਸਟਮ ਖਾਸ ਕਰ ਪੁਆਧ ਖੇਤਰ ਅਤੇ ਦੁਆਬਾ ਖੇਤਰ ਅਤੇ ਮਾਲਵੇ ਦੇ ਪੂਰਬੀ ਜ਼ਿਲ੍ਹਿਆਂ ਦੇ ਵਿੱਚ ਅਸਰ ਪਾਉਂਦਾ ਜਾਪ ਰਿਹਾ, ਜਿਨ੍ਹਾਂ ਦੇ ਵਿੱਚ ਚੰਡੀਗੜ੍ਹ, ਮੋਹਾਲੀ, ਰੋਪੜ, ਡੇਰਾਬੱਸੀ, ਪਟਿਆਲਾ, ਸ਼੍ਰੀ ਫਤਿਹਗੜ੍ਹ ਸਾਹਿਬ, ਲੁਧਿਆਣਾ ਔਰ ਚ ਦੁਆਬੇ ਦੇ ਖੇਤਰ ਜੀ ਜਲੰਧਰ, ਕਪੂਰਥਲਾ, ਹੁਸ਼ਿਆਰਪੁਰ ਅਤੇ ਨਵਾਂਸ਼ਹਿਰ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਕਿਤੇ ਕਿਤੇ ਹਲਕੇ ਅਤੇ ਕਿਤੇ ਕਿਤੇ ਦਰਮਿਆਨੇ ਛਰਾਟੇ ਲੱਗ ਸਕਦੇ ਨੇ ਪੰਦਰਾਂ ਦੀ ਰਾਤ ਤੋਂ ਲੈ ਕੇ ਸੋਲਾਂ ਦੀ ਰਾਤ ਤੱਕ। ਸੋ ਇਹ ਸਿਸਟਮ ਦੋ ਦਿਨਾਂ ਤੱਕ ਐਕਟੀਵੇਟ ਰਹੇਗਾ, ਪੰਦਰਾਂ ਤੇ ਸੋਲਾਂ। ਇਸ ਤੋਂ ਬਾਅਦ ਪਹਾੜਾਂ ਦੇ ਵਿੱਚ ਇਹ ਬਰਫ਼ਬਾਰੀ ਦਾ ਦੌਰ ਇਹ ਸਿਸਟਮ ਵੀ ਲਵਾ ਸਕਦਾ, ਜਿਹਦੇ ਨਾਲ ਮੈਦਾਨਾਂ ਦੇ ਵਿੱਚ ਇੱਕ ਵਾਰ ਫਿਰ ਤੋਂ ਠੰਡਾ ਜਿਹੜਾ ਠੰਡ ਜਿਹੜੀ ਆ ਜ਼ੋਰ ਫੜਦੀ ਨਜ਼ਰ ਆਏਗੀ ਸਤਾਰਾਂ, ਅਠਾਰਾਂ, ਉੱਨੀ, ਵੀਹ ਤਰੀਕ ਨੂੰ, ਅਤੇ ਇੱਕ ਵਾਰ ਫਿਰ ਤੋਂ ਵਾਧਾ ਜਿਹੜਾ ਠੰਡ ਦੇ ਵਿੱਚ ਹੋ ਸਕਦਾ ਜੀ। ਫਿਲਹਾਲ ਅਗਲੇ ਤਿੰਨ ਦਿਨਾਂ ਦੇ ਲਈ ਅਲਰਟ ਜਿਹੜੇ ਆ ਉਹ ਸੰਘਣੀ ਧੁੰਦ ਨੂੰ ਲੈ ਕੇ ਜਾਰੀ ਕਰ ਦਿੱਤੇ ਗਏ ਨੇ। ਮੌਸਮ ਵਿਭਾਗ ਦੀ ਤਾਜ਼ਾ ਰਿਪੋਰਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੰਘਣੀ ਧੁੰਦ ਬਹੁਤ ਵੱਡੇ ਏਰੀਆ ਨੂੰ ਕਵਰ ਕਰ ਸਕਦੀ ਹੈ ਅਠਾਰਾਂ ਉੱਨੀ ਤਰੀਕ ਤੱਕ, ਅਤੇ ਹਰਿਆਣਾ ਦੇ ਵਿੱਚ ਖਾਸ ਕਰ ਉਹ ਖੇਤਰ ਜਿਹੜੇ ਦਿੱਲੀ ਦੇ ਨਾਲ ਲੱਗਦੇ ਆ ਜਾਂ ਫਿਰ ਪੂਰਬੀ ਖੇਤਰ ਜਿਹੜੇ ਯੂਪੀ ਦੇ ਨਾਲ ਲੱਗਦੇ ਆ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਇਹ ਸਿਸਟਮ ਜ਼ਰੂਰ ਦੇਵੇਗਾ, ਅਤੇ ਇਸ ਕਰਕੇ ਇਹ ਇਹਨਾਂ ਜ਼ਿਲ੍ਹਿਆਂ ਜ਼ਿਲ੍ਹਿਆਂ ਦੇ ਵਿੱਚ ਅਲਰਟ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਸੋਨੀਪਤ, ਕੈਥਲ, ਕਰਨਾਲ ਅਤੇ ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਹਲਕੇ ਛਰਾਟੇ ਦੇ ਆਸਾਰ ਰਹਿਣਗੇ। ਨਕਸ਼ੇ ਦੇ ਵਿੱਚ ਦੇਖ ਸਕਦੇ ਹਾਂ, ਜਿੱਥੇ ਤੁਹਾਨੂੰ ਹਰੇ ਰੰਗ ਨਜ਼ਰ ਆ ਰਿਹਾ ਪੰਜਾਬ ਦੇ ਨਕਸ਼ੇ ਦੇ ਵਿੱਚ, ਇਹਨਾਂ ਖੇਤਰਾਂ ਦੇ ਵਿੱਚ ਬੱਦਲਵਾਈ ਸਾਰੇ ਖੇਤਰਾਂ ਦੇ ਉੱਪਰ ਦੀ ਗੁਜ਼ਰੇਗੀ, ਪਰ ਮੀਂਹ ਬਹੁਤੇ ਖੇਤਰਾਂ ਦੇ ਵਿੱਚ ਨਹੀਂ ਪਹੁੰਚਣਗੇ, ਕਿਤੇ ਕਿਤੇ ਹਲਕੇ ਛਰਾਟੇ ਦੇ ਆਸਾਰ ਰਹਿਣਗੇ। ਬਾਕੀ ਆਉਂਦੇ ਘੰਟਿਆਂ ਦੇ ਦਰਮਿਆਨ ਜਾਂ ਫਿਰ ਕੱਲ੍ਹ ਦੀ ਸਵੇਰ ਦੀ ਅਪਡੇਟ ਦੇ ਵਿੱਚ ਤੁਹਾਨੂੰ ਹੋਰ ਸਪਸ਼ਟ ਜਾਣਕਾਰੀ ਇਸ ਸਿਸਟਮ ਬਾਰੇ ਦੇ ਦਿੱਤੀ ਜਾਵੇਗੀ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਜੀ, ਇਜਾਜ਼ਤ ਦਿਓ, ਧੰਨਵਾਦ।